ਪਿਆਰੀ ਸਾਧ ਸੰਗਤ ਜੀ, ਭੈਣ ਨਾਨਕੀ ਦਾ ਜਦੋਂ ਵੀਰ ਨਹੀਂ ਸੀ ਤੇ ਉਹ ਆਪਣੀਆਂ ਸਹੇਲੀਆਂ ਨੂੰ ਪੁੱਛਦੀ ਆ, "ਨੀ ਭੈਣੋ, ਤੁਹਾਨੂੰ ਵੀਰ ਕਿੱਥੋਂ ਲੱਭੇ ਆ? ਮੈਨੂੰ ਵੀ ਉਸ ਜਗ੍ਹਾ ਦੀ ਦੱਸ ਪਾ ਦਿਓ।" ਭੈਣ ਨਾਨਕੀ ਨੂੰ ਯਾਦ ਆਈ ਵੀਰ ਦੀ, ਯਾਦ ਵੀਰ ਦੀ ਤੇ ਜਾਵੇ ਸੀਨਾ ਚੀਰਦੀ ਤੇ ਅੱਖੀਆਂ ਚੋਂ ਹੰਝੂ ਵਗਦੇ। ਉਸ ਜਗ੍ਹਾ ਦੀ ਦੱਸ ਭੈਣੋ ਪਾ ਦੋ ਨੀ ਜਿੱਥੇ ਵੀਰੇ ਮੁੱਲ ਲੱਭਦੇ। ਉਸ ਜਗ੍ਹਾ ਦੀ ਦੱਸ ਭੈਣੋ ਪਾ ਦੋ ਨੀ ਜਿੱਥੇ ਵੀਰੇ ਮੁੱਲ ਲੱਭਦੇ। ਦਿਨ ਭਾਦੋਂ ਵਾਲੀ ਪੁੰਨਿਆਂ ਦਾ ਆ ਗਿਆ, ਗਮ ਮੇਰਿਆਂ ਹੱਡਾਂ ਦੇ ਵਿੱਚ ਬਹਿ ਗਿਆ। ਦਿਨ ਭਾਦੋਂ ਵਾਲੀ ਪੁੰਨਿਆਂ ਦਾ ਆ ਗਿਆ, ਗਮ ਮੇਰਿਆਂ ਹੱਡਾਂ ਦੇ ਵਿੱਚ ਬਹਿ ਗਿਆ। ਦਿਲ ਰੱਖੜੀ ਬੰਨਣ ਨੂੰ ਚਾਹੇ ਨੀ ਸੀਨੇ ਵਿੱਚ ਤੀਰ ਵੱਜਦੇ। ਉਸ ਜਗ੍ਹਾ ਦੀ ਦੱਸ ਭੈਣੋ ਪਾ ਦੋ ਨੀ ਜਿੱਥੇ ਵੀਰੇ ਮੁੱਲ ਲੱਭਦੇ।